ਸਤਿ ਸ੍ਰੀ ਅਕਾਲ ਦੋਸਤੋ, ਜੁੜ ਗਏ ਹੋ ਸਤਿਗੁਰ ਭੰਗੂ ਫੇਸਬੁੱਕ ਆਈਡੀ ਅਤੇ YouTube channel Mosam Punjab T V ਦੇ ਨਾਲ। ਦੋਸਤੋ, ਗੱਲ ਕਰਾਂਗੇ ਅੱਜ ਦੇ ਮੌਸਮ ਦੀ, ਜਾਣੀ ਕਿ ਉਨੱਤੀ ਤਰੀਕ ਰਾਤ ਅਤੇ ਆਉਣ ਵਾਲੀ ਤੀਹ, ਇੱਕ, ਦੋ, ਤਿੰਨ ਤੇ ਚਾਰ, ਪੰਜ ਮਈ ਤੱਕ ਦੀ ਜਿਹੜੀ ਭਾਰਤੀ ਮੌਸਮ ਵਿਗਿਆਨ ਵੱਲੋਂ ਆਪਾਂ ਨੂੰ ਅਪਡੇਟ ਪ੍ਰਾਪਤ ਹੋਈ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਪ੍ਰੈਸ ਨੋਟ ਦੇ ਰਾਹੀਂ ਜੋ ਜਾਣਕਾਰੀ ਉਹ ਦਿੰਦੇ ਨੇ, ਹਰ ਰੋਜ਼ ਦੀ ਤਰ੍ਹਾਂ ਇਹ ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਅਪਡੇਟ ਹੈ ਜਿਹੜੀ ਪਾਈ ਜਾਂਦੀ ਹੈ, ਉਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ। ਸਭ ਤੋਂ ਪਹਿਲਾਂ ਆਪਾਂ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਹਿਮਾਚਲ, ਜੰਮੂ ਕਸ਼ਮੀਰ ਦੇ ਜਿਹੜਾ ਜਾਂ ਉੱਤਰਾਖੰਡ ਦਾ ਜਿਹੜਾ ਮੌਸਮ ਆ, ਉਹ ਦੇਖ ਪਾਵਾਂਗੇ। ਦੋਸਤੋ, ਤੁਹਾਨੂੰ ਅਸੀਂ ਮਾਰਕ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਉੱਤਰਾਖੰਡ ਦਾ ਹੋ ਗਿਆ ਜੀ। ਉਸ ਤੋਂ ਬਾਅਦ ਹਰਿਆਣਾ ਤੇ ਪੰਜਾਬ, ਜੰਮੂ, ਹਿਮਾਚਲ ਪ੍ਰਦੇਸ਼ ਅਤੇ ਜੰਮੂ ਐਂਡ ਕਸ਼ਮੀਰ ਤੇ ਨਾਲ ਹੀ ਰਾਜਸਥਾਨ ਦੇ ਜਿਹੜੇ ਦੋਨੋਂ ਹਿੱਸੇ ਨੇ, ਪੱਛਮੀ ਤੇ ਉੱਤਰੀ ਜਿਹੜਾ ਇਲਾਕੇ ਨੇ, ਇਹਨਾਂ ਦਾ ਜਿਹੜਾ ਦਿਖਾਇਆ ਗਿਆ। ਤੇ ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਜਿਹੜਾ ਉਨੱਤੀ ਅਪ੍ਰੈਲ ਨੂੰ ਮੌਸਮ ਜਿਹੜਾ ਇਹਨਾਂ ਸਾਰੇ ਇਲਾਕਿਆਂ ਦਾ ਮੌਸਮ ਜਿਹੜਾ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ ਜੀ। ਉਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਬੱਦਲਵਾਈ ਜ਼ਰੂਰ ਬਣ ਚੁੱਕੀ ਹੈ, ਇੱਥੇ ਬੱਦਲਾਂ ਦੀ ਐਂਟਰੀ ਹੋ ਚੁੱਕੀ ਹੈ। ਉਸ ਤੋਂ ਬਾਅਦ ਤੀਹ ਤਰੀਕ ਨੂੰ ਵੀ ਇੱਥੇ ਬੱਦਲਾਂ ਦੀ ਆਵਾਜਾਈ ਰਹੂਗੀ, ਜਿਹਦੇ ਨਾਲ ਮੀਂਹ ਦੀਆਂ ਕਾਰਵਾਈਆਂ ਦੀ ਜੋ ਅਪਡੇਟ ਹੈ ਉਹ ਵੀਹ ਤੋਂ ਪੱਚੀ ਪਰਸੈਂਟ ਦੇ ਕਰੀਬ ਜਿਹੜੀ ਬਣੀ ਹੋਈ ਹੈ। ਇਸੇ ਤਰ੍ਹਾਂ ਲਗਾਤਾਰ ਪੰਜ ਮਈ ਤੱਕ ਵੀਹ ਤੋਂ ਪੱਚੀ ਪਰਸੈਂਟ ਜਿਹੜੀ ਮੱਧ ਪ੍ਰਦੇਸ਼ ਦੇ ਵਿੱਚ, ਇਹ ਐਮ ਪੀ ਦੇ ਵਿੱਚ ਜਿਹੜੀ ਇਹ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਅਪਡੇਟ ਪ੍ਰਾਪਤ ਹੋਈ ਹੈ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਦੋਸਤੋ ਤੀਹ ਤਰੀਕ ਪੰਜਾਬ ਦੀ ਤੇ ਹਰਿਆਣੇ ਦੀ, ਉੱਤਰਾਖੰਡ ਦੀ। ਤਾਂ ਉੱਤਰਾਖੰਡ ਦੇ ਵਿੱਚ ਜਿਹੜਾ ਇਹ ਬੱਦਲਵਾਈ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਕੱਲ੍ਹ ਨੂੰ ਤੀਹ ਤਰੀਕ ਨੂੰ ਬਣ ਜਾਣਗੇ ਬੱਦਲਵਾਈ ਦੇ, ਤੇ ਉਸ ਤੋਂ ਬਾਅਦ ਹਰਿਆਣੇ ਦੇ ਵਿੱਚ ਵੀ ਬੱਦਲਵਾਈ ਦੇ ਜਿਹੜੇ ਚਾਂਸ ਕੱਲ੍ਹ ਨੂੰ ਬਣ ਜਾਣਗੇ। ਹੋ ਸਕਦਾ ਪੰਜਾਬ ਦੇ ਵੀ ਜਿਹੜੇ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਬੱਦਲ ਨੇ ਜਿਹੜੇ ਉੱਥੇ ਬਣ ਜਾਣ, ਕਿਉਂਕਿ ਜੇਕਰ ਹਿਮਾਚਲ ਦੇ ਵਿੱਚ ਬੱਦਲ ਬਣਦੇ ਨੇ ਤਾਂ ਪੰਜਾਬ ਦੇ ਨੇੜੇ ਤੇੜੇ ਜਿਹੜੇ ਹਿਮਾਚਲ ਦੇ ਜਾਂ ਜੰਮੂ ਦੇ ਨਾਲ ਲੱਗਦੇ ਇਲਾਕੇ ਨੇ, ਉਹਨਾਂ ਦੇ ਵਿੱਚ ਇਹ ਬੱਦਲਵਾਈ ਜਿਹੜੀ ਥੋੜ੍ਹੀ ਬਹੁਤ ਐਂਟਰ ਹੋਊਗੀ ਤੇ ਕੋਈ ਜ਼ਿਆਦਾ ਤੇਜ਼ ਹਵਾ ਨਹੀਂ ਚੱਲੂਗੀ। ਥੋੜ੍ਹੀ ਜਿਹੀ ਹਲਕੀ ਜਿਹੀ ਹਨੇਰੀ ਹੈ ਜਿਹੜੀ ਉਹ ਆ ਸਕਦੀ ਹੈ ਕੱਲ੍ਹ ਨੂੰ, ਧੂੜ ਭਰੀ ਜਿਹੜੀ ਹਨੇਰੀ ਆ ਥੋੜ੍ਹੀ ਜਿਹੀ ਆ ਸਕਦੀ, ਕੋਈ ਜ਼ਿਆਦਾ ਤੇਜ਼ ਨਹੀਂ ਹੋਊਗੀ ਕੱਲ੍ਹ ਦਾ ਦਿਨ। ਅਤੇ ਉਸ ਤੋਂ ਬਾਅਦ ਮੌਸਮ ਜਿਹੜਾ ਪੰਜਾਬ ਦਾ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਇਆ ਗਿਆ ਜੀ, ਅਤੇ ਹਿਮਾਚਲ ਦਾ ਅਤੇ ਜੰਮੂ ਐਂਡ ਕਸ਼ਮੀਰ ਦਾ ਇਹ ਦੇਖ ਸਕਦੇ ਤੁਸੀਂ ਡਰਾਈ ਦਿਖਾਇਆ ਗਿਆ ਰਾਜਸਥਾਨ ਤੱਕ। ਅਤੇ ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਇੱਕ ਮਈ ਦੀ। ਇੱਕ ਮਈ ਨੂੰ ਪੰਜਾਹ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ ਉੱਤਰਾਖੰਡ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਅਤੇ ਪੰਜਾਬ ਦੇ ਵਿੱਚ ਵੀ, ਅਤੇ ਉਸ ਤੋਂ ਬਾਅਦ ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ, ਅਤੇ ਹਿਮਾਚਲ ਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਇਸ ਸਿਸਟਮ ਦਾ ਪ੍ਰਭਾਵ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਅਤੇ ਪੰਜਾਹ ਪੱਚੀ ਕੁ ਪਰਸੈਂਟ ਜੰਮੂ ਦੇ ਵਿੱਚ ਲੱਗ ਰਹੇ ਨੇ ਅਤੇ ਹਿਮਾਚਲ ਦੇ ਵਿੱਚ ਪੰਜਾਹ ਪਰਸੈਂਟ ਜਿਹੜੇ ਚਾਂਸ ਲੱਗ ਰਹੇ ਨੇ ਇਸ ਸਮੇਂ। ਤੁਸੀਂ ਇਹ ਅਪਡੇਟ ਜਿਹੜੀ ਦੇਖ ਸਕਦੇ ਹੋ ਇੱਥੇ। ਅਤੇ ਉਸ ਤੋਂ ਬਾਅਦ ਫਿਰ ਜਿਹੜਾ ਦੋ ਮਈ ਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ ਅਤੇ ਦਿੱਲੀ ਦੇ ਵਿੱਚ ਥੋੜ੍ਹੇ ਜਿਹੇ ਘਟਣਗੇ, ਪੱਚੀ ਕੁ ਪਰਸੈਂਟ ਚਾਂਸ ਹੋਣਗੇ ਅਤੇ ਉੱਤਰਾਖੰਡ ਅਤੇ ਜੰਮੂ ਐਂਡ ਕਸ਼ਮੀਰ ਦੇ ਵਿੱਚ, ਹਿਮਾਚਲ ਦੇ ਵਿੱਚ ਪੰਜਾਹ ਪਰਸੈਂਟ ਜਿਹੜੇ ਚਾਂਸ ਬਣਨਗੇ, ਤੁਸੀਂ ਇਹ ਦੇਖ ਸਕਦੇ ਹੋ। ਉਸ ਤੋਂ ਬਾਅਦ ਰਾਜਸਥਾਨ ਦੇ ਵਿੱਚ ਵੀ ਮੌਸਮ ਠੀਕ ਠਾਕ ਹੀ ਰਹੂਗਾ, ਤੀਹ ਕੁ ਪਰਸੈਂਟ ਜਿਹੜੇ ਪੱਚੀ ਤੀਹ ਪਰਸੈਂਟ ਜਿਹੜੇ ਚਾਂਸ ਲਗਾਤਾਰ ਬਣੇ ਹੋਏ ਨੇ, ਚਾਹੇ ਉਹ ਇੱਕ ਤਰੀਕ ਨੂੰ ਹੋਣ, ਚਾਹੇ ਦੋ ਤਰੀਕ ਨੂੰ ਹੋਣ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਆਪਾਂ ਤਿੰਨ ਦੋ ਮਈ ਦੀ, ਸੋਰੀ ਤਿੰਨ ਮਈ ਦੀ। ਤਿੰਨ ਮਈ ਨੂੰ ਜਿਹੜਾ ਇਹ ਅਪਡੇਟ ਹੈ, ਪੰਜਾਬ ਅਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਹੜਾ ਮੌਸਮ ਆ ਉਹ ਪੰਜਾਹ ਪਰਸੈਂਟ ਮੀਂਹਾਂ ਵਾਲਾ ਰਹੂਗਾ ਅਤੇ ਜਿਹੜਾ ਹਰਿਆਣਾ, ਚੰਡੀਗੜ੍ਹ, ਦਿੱਲੀ ਹੈ, ਇਹਦੇ ਵਿੱਚ ਪੰਜਾਹ ਤੋਂ ਪਝੱਤਰ ਪਰਸੈਂਟ ਜਿਹੜੇ ਚਾਂਸ ਬਣਦੇ ਹੋਏ ਨਜ਼ਰ ਆ ਰਹੇ ਨੇ। ਇਹ ਤੁਸੀਂ ਦੇਖ ਸਕਦੇ ਹੋ, ਪੰਜਾਹ ਤੋਂ ਪਝੱਤਰ ਪਰਸੈਂਟ ਚਾਂਸ ਨੇ। ਉੱਤਰਾਖੰਡ ਦੇ ਵਿੱਚ ਵੀ ਜਿਹੜੇ ਪੰਜਾਹ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ। ਉਸ ਤੋਂ ਬਾਅਦ ਜਿਹੜਾ ਜ ਆਪਾਂ ਕਹਿ ਸਕਦੇ ਹਾਂ ਹਰਿਆਣਾ, ਚੰਡੀਗੜ੍ਹ, ਦਿੱਲੀ, ਇਹਦੇ ਵਿੱਚ ਲਗਾਤਾਰ ਤਿੰਨ ਦਿਨ ਫਿਰ ਜਿਹੜੇ ਪੰਜਾਹ ਪੰਜਾਹ ਤੋਂ ਉੱਪਰ ਉੱਪਰ ਜਿਹੜੇ ਪਰਸੈਂਟ ਜਾਂ ਪਝੱਤਰ ਪਰਸੈਂਟ ਤੱਕ ਜਿਹੜੇ ਚਾਂਸ ਬਣੇ ਹੋਏ ਨੇ ਅਤੇ ਉੱਤਰਾਖੰਡ ਦੇ ਵਿੱਚ ਵੀ ਜਿਹੜਾ ਚਾਰ ਮਈ ਤੱਕ ਇਹ ਮੀਂਹ ਦੀਆਂ ਕਾਰਵਾਈਆਂ ਪੰਜਾਹ ਪਰਸੈਂਟ ਨੇ ਅਤੇ ਉਸ ਤੋਂ ਬਾਅਦ ਵੀਹ ਪਰਸੈਂਟ ਤੋਂ ਲੈ ਕੇ ਪੱਚੀ ਪਰਸੈਂਟ ਜਿਹੜੇ ਚਾਂਸ ਨੇ ਬਣੇ ਹੋਏ ਨੇ। ਅਤੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜਾ ਕਿ ਮੌਸਮ ਠੀਕ ਠਾਕ ਰਹਿਣ ਦੀ ਸੰਭਾਵਨਾ ਬਣੀ ਹੋਈ ਹੈ। ਲਗਾਤਾਰ ਮੀਂਹ ਦੀਆਂ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਟੁੱਟਵੇਂ ਰੂਪ ਵਿੱਚ ਬਣੀ ਹੈ। ਉਹ ਕਾਰਵਾਈਆਂ ਕਿਵੇਂ ਹੋਣਗੀਆਂ ਜੀ? ਜਿਵੇਂ ਕਿ ਮੰਨ ਲਓ ਅੱਜ ਦਿਨ ਦੇ ਸਮੇਂ, ਕੱਲ੍ਹ ਨੂੰ ਦੁਪਹਿਰ ਦੇ ਸਮੇਂ ਤੱਕ ਧੁੱਪ ਨਿਕਲਦੀ ਹੈ, ਪੂਰਬੀ ਹਵਾਵਾਂ ਚੱਲਦੀਆਂ ਨੇ, ਤਾਂ ਦੁਪਹਿਰ ਤੋਂ ਬਾਅਦ ਇੱਕ ਸੈੱਲ ਜੇ ਬਣਨਗੇ, ਹੀਟ ਸੈੱਲ ਜੇ, ਜਿਹੜੇ ਦੇ ਨਾਲ ਨਮੀ ਇਕੱਠੀ ਹੋਣ ਤੋਂ ਬਾਅਦ ਕੁਝ ਸੀਮਿਤ ਖੇਤਰਾਂ ਦੇ ਵਿੱਚ ਜਿਹੜੀ ਕਿਣਮਣ ਕਣੀਆਂ ਜਾਂ ਛਿੱਟਾ ਛਰਾਟਾ ਜਿਹੜਾ ਉਹ ਪੈ ਸਕਦਾ ਅਤੇ ਨਾਲ ਹੀ ਹਨੇਰੀ ਜਿਹੜੀ ਉਹ ਆ ਸਕਦੀ ਹੈ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ। ਜੰਮੂ ਐਂਡ ਕਸ਼ਮੀਰ ਦੇ ਵਿੱਚ ਵੀ ਪਝੱਤਰ ਪਰਸੈਂਟ ਚਾਂਸ ਨੇ, ਹਿਮਾਚਲ ਦੇ ਵਿੱਚ ਵੀ ਪਝੱਤਰ ਪਰਸੈਂਟ ਚਾਂਸ ਨੇ ਤਿੰਨ ਮਈ ਨੂੰ ਅਤੇ ਚਾਰ ਮਈ ਨੂੰ ਵੀ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਪਝੱਤਰ ਪਰਸੈਂਟ ਚਾਂਸ ਨੇ ਅਤੇ ਬਾਕੀ ਪੰਜਾਹ ਪਰਸੈਂਟ ਚਾਂਸ ਜਿਹੜੇ ਹਿਮਾਚਲ ਦੇ ਵਿੱਚ ਬਣੇ ਹੋਏ ਨੇ। ਫਿਰ ਉਸ ਤੋਂ ਬਾਅਦ ਜੰਮੂ ਦੇ ਵਿੱਚ ਪਝੱਤਰ ਪਰਸ ਪੰਜਾਹ ਪਰਸੈਂਟ ਚਾਂਸ ਨੇ ਅਤੇ ਜੰਮੂ ਹਿਮਾਚਲ ਦੇ ਨਾਲ ਲੱਗਦੇ ਇਲਾਕੇ ਜੰਮੂ ਐਂਡ ਕਸ਼ਮੀਰ ਦੇ ਵਿੱਚ ਜਿਹੜੇ ਪੱਚੀ ਤੋਂ ਵੀਹ ਤੋਂ ਪੱਚੀ ਪਰਸੈਂਟ ਜਿਹੜੇ ਚਾਂਸ ਬਣੇ ਹੋਏ ਨੇ। ਇਹ ਪੰਜ ਮਈ ਤੱਕ ਦੀ ਅਪਡੇਟ ਹੈ ਜੀ, ਤੁਸੀਂ ਜਿਹੜੀ ਲਾਈਵ ਦੇਖ ਸਕਦੇ ਹੋ। ਅਸੀਂ ਤੁਹਾਨੂੰ ਇੱਥੇ ਤੱਕ ਮਾਰਕ ਕਰਕੇ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਰਾਜਸਥਾਨ ਅਤੇ ਉਸ ਦੇ ਨਾਲ ਆਪਾਂ ਕਹਿ ਸਕਦੇ ਹਾਂ ਮੱਧ ਪ੍ਰਦੇਸ਼, ਐਮਪੀ, ਉੱਤਰਾਖੰਡ ਅਤੇ ਉਸ ਤੋਂ ਬਾਅਦ ਯੂਪੀ, ਜਿਹੜਾ ਉੱਤਰ ਪ੍ਰਦੇਸ਼ ਹੈ, ਇਸ ਦਾ ਜਿਹੜੀ ਇਹ ਅਪਡੇਟ ਤੁਹਾਡੇ ਤੱਕ ਸਾਂਝੀ ਕੀਤੀ ਹੈ। ਜੋ ਭਾਰਤੀ ਮੌਸਮ ਵਿਗਿਆਨ ਵੱਲੋਂ ਪ੍ਰੈਸ ਨੋਟ ਆ ਦੋਸਤੋ, ਇਹ ਹਰ ਰੋਜ਼ ਦੀ ਤਰ੍ਹਾਂ ਬਦਲ ਕੇ ਆ ਰਿਹਾ ਹੈ। ਇੱਥੇ ਤੱਕ ਕਿ ਤੁਸੀਂ ਸਾਰੀ ਅਪਡੇਟ ਦੇਖ ਸਕਦੇ ਹੋ, ਲਾਈਵ ਅਪਡੇਟ ਹੈ। ਅਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਲੈ ਚੱਲਦੇ ਹਾਂ ਭਾਰਤੀ ਮੌਸਮ ਵਿਗਿਆਨ ਦਾ ਜਿਹੜਾ ਅਫੀਸ਼ੀਅਲ ਸੈਟਲਾਈਟ ਹੈ ਕਿ ਕਿੱਥੇ ਜਿਹੜਾ ਉਹ ਸਿਸਟਮ ਨੇ ਪਹੁੰਚੇ ਨੇ, ਉਹਦੇ ਉੱਤੇ ਲੈ ਚੱਲਦੇ ਹਾਂ। ਅਤੇ ਤੁਸੀਂ ਦੇਖ ਸਕਦੇ ਹੋ ਇਸ ਸਮੇਂ ਜਿਹੜਾ ਪੰਜਾਬ ਦੇ ਨੇੜੇ ਤੇੜੇ ਜਿਹੜਾ ਲਹਿੰਦੇ ਵਾਲੀ ਸਾਈਡ ਤੋਂ ਸਿਸਟਮ ਐਕਟਿਵ ਹੋਇਆ ਚੁੱਕਿਆ, ਨੇੜੇ ਲੱਗਣ ਵਾਲਾ ਤੁਸੀਂ ਦੇਖ ਸਕਦੇ ਹੋ। ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਬੱਦਲਵਾਈ ਜਿਹੜੀ ਇਸ ਸਿਸਟਮ ਦੀ ਆਊਗੀ ਅਤੇ ਹੋ ਸਕਦਾ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਦੇਰ ਸ਼ਾਮ ਤੱਕ ਕਿਤੇ ਨਾ ਕਿਤੇ ਇੱਕਾ ਦੁੱਕਾ ਖੇਤਰ ਦੇ ਵਿੱਚ ਹਨੇਰੀ ਆ ਜਿਹੜੀ ਉਹ ਆ ਜਾਵੇ। ਜੇਕਰ ਹਿਮਾਚਲ ਦੇ ਵਿੱਚ ਬੱਦਲ ਬਣਦੇ ਨੇ ਕੱਲ੍ਹ ਨੂੰ, ਤਾਂ ਦੁਪਹਿਰ ਤੋਂ ਬਾਅਦ ਪੰਜਾਬ ਦੇ ਸਰਹੱਦੀ ਖੇਤਰਾਂ ਦੇ ਵਿੱਚ ਜ਼ਰੂਰ ਬੱਦਲਵਾਈ ਆਪਾਂ ਨੂੰ ਦੇਖਣ ਨੂੰ ਮਿਲੂ। ਦੇਰ ਸ਼ਾਮ ਨੂੰ ਹੋ ਸਕਦਾ ਕੁਝ ਇੱਕਾ ਦੁੱਕਾ ਖੇਤਰ ਦੇ ਵਿੱਚ ਗਰਜ ਲਿਸ਼ਕ ਆ ਜਿਹੜੀ ਉਹ ਵੀ ਦੇਖਣ ਨੂੰ ਮਿਲ ਸਕਦੀ ਹੈ। ਅਤੇ ਇਹ ਸਿਸਟਮ ਤੁਸੀਂ ਦੇਖ ਸਕਦੇ ਹੋ ਪਹੁੰਚ ਚੁੱਕਿਆ। ਕੱਲ੍ਹ ਨੂੰ ਜਿਹੜਾ ਪਹਿਲਾ ਸਿਸਟਮ ਹੈ ਉਹ ਕੱਲ੍ਹ ਨੂੰ ਐਂਟਰੀ ਕਰ ਜੂਗਾ ਦੁਪਹਿਰ ਤੋਂ ਬਾਅਦ। ਪੁਰੇ ਦੀਆਂ ਹਵਾਵਾਂ ਜਿਵੇਂ ਅੱਜ ਚੱਲਦੀਆਂ ਰਹੀਆਂ, ਦੁਪਹਿਰ ਤੋਂ ਪਹਿਲਾਂ ਤੇਜ਼ ਚੱਲਦੀਆਂ ਰਹੀਆਂ, ਉਸ ਤੋਂ ਬਾਅਦ ਦੁਪਹਿਰ ਦੇ ਸਮੇਂ ਦਰਮਿਆਨੇ ਰੂਪ ਤੋਂ ਵੀ ਹਲਕੀਆਂ ਹੋ ਗਈਆਂ, ਘੱਟ ਗਤੀ 'ਤੇ ਹੋ ਗਈਆਂ, ਉਸ ਤੋਂ ਬਾਅਦ ਦਰਮਿਆਨੇ ਤੋਂ ਹਲਕੇ ਰੂਪ ਦੀਆਂ ਫਿਰ ਚੱਲਦੀਆਂ ਹੋਈਆਂ ਨਜ਼ਰ ਆਈਆਂ ਸ਼ਾਮ ਨੂੰ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਉਹ ਕੱਲ੍ਹ ਨੂੰ ਵੀ ਲਗਾਤਾਰ ਜਿਹੜਾ ਜਾਰੀ ਰਹੂਗਾ। ਜਿਹੜੀ ਗਰਮ ਹਵਾ, ਜਿਹੜੀ ਕਿ ਆਪਾਂ ਲੂ ਕਹਿੰਦੇ ਹੁੰਦੇ ਸੀ, ਜਾਂ ਉੱਤਰ ਪੱਛਮ ਦੀਆਂ ਹਵਾਵਾਂ, ਉਹਨਾਂ ਦੀ ਵਾਪਸੀ ਹੁਣ ਹਜੇ ਗਿਆਰਾਂ ਬਾਰਾਂ ਤਰੀਕ ਤੱਕ ਕਰਨ ਦੀ ਜਿਹੜੀ ਨਾ ਸੰਭਾਵਨਾ ਹੀ ਲੱਗ ਰਹੀ ਹੈ, ਕਿਉਂਕਿ ਪੁਰੇ ਦੀਆਂ ਹਵਾਵਾਂ ਚੱਲਣਗੀਆਂ। ਜਿਵੇਂ ਕਿ ਤੁਸੀਂ ਕਈ ਦੋਸਤਾਂ ਮਿੱਤਰਾਂ ਨੇ ਦੇਖਿਆ ਉਹ WhatsApp ਦੇ ਉੱਤੇ ਕਿ ਤਾਪਮਾਨ ਇੰਨਾ ਹੋ ਜਾਣਾ ਜੀ, ਇੰਨਾ ਉਹ ਹੋ ਜਾਊਗਾ ਜੀ, ਗਰਮੀ ਵੱਧ ਜੂਗੀ ਜਾਂ ਬਾਹਰ ਨਾ ਨਿਕਲਿਓ ਘਰਾਂ ਤੋਂ। ਇਹ ਜਿਹਾ ਕੁਝ ਨਹੀਂ, ਅਫਵਾਹਾਂ ਤੋਂ ਸੁਚੇਤ ਰਹੋ ਦੋਸਤੋ, ਜੇ ਕਿਉਂਕਿ ਪੁਰਾ ਚੱਲ ਰਿਹਾ, ਪੁਰੇ ਦੇ ਵਿੱਚ ਨਮੀ ਹੁੰਦੀ ਹੈ, ਜਿੱਥੇ ਹਵਾ ਲੱਗਦੀ ਹੈ ਉੱਥੇ ਠੰਡਕ ਮਹਿਸੂਸ ਆਪਾਂ ਨੂੰ ਥੋੜ੍ਹੇ ਜਿਹੇ ਗਰਮੀ ਮਹਿਸੂਸ ਨਹੀਂ ਹੋਊਗੀ। ਜਿੱਥੇ ਹਵਾ ਨਹੀਂ ਲੱਗਦੀ ਉੱਥੇ ਗਰਮੀ ਮਹਿਸੂਸ ਜ਼ਰੂਰ ਹੋਊਗੀ, ਉੱਥੇ ਉਹ ਮੁੜਕਾ ਜਿਹੜਾ ਆਪਾਂ ਨੂੰ ਆਊਗਾ, ਹੁੰਮਸ ਭਰੀ ਗਰਮੀ ਹੋਊਗੀ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਬਣੂਗਾ। ਜਿਹੜੇ ਤਾਪਮਾਨ ਸੀ ਅੱਜ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਤੇਤੀ ਤੋਂ ਲੈ ਕੇ ਸੈਂਤੀ ਡਿਗਰੀ ਦੇ ਵਿੱਚ ਵਿੱਚ ਦਰਜ ਕੀਤੇ ਗਏ ਨੇ। ਜਿਹੜੇ ਪਹਾੜੀ ਇਲਾਕਿਆਂ ਤੋਂ ਦੂਸਰੀ ਸਾਈਡ ਦੱਖਣ ਵਾਲੀ ਸਾਈਡ ਸੀ, ਦੱਖਣੀ ਮਾਲਵੇ ਦੇ ਖੇਤਰ ਸੀ ਜਾਂ ਆਪਾਂ ਕਹਿ ਸਕਦੇ ਹਾਂ ਮਾਝੇ ਦੁਆਬੇ ਦੇ ਹੋਏ ਸੀ, ਤਾਂ ਉਹਨਾਂ ਦੇ ਵਿੱਚ ਜਿਹੜਾ ਤਾਪਮਾਨ ਇਕਤਾਲੀ ਡਿਗਰੀ ਤੋਂ ਪਲੱਸ ਜਿਹੜਾ ਦਰਜ ਕੀਤਾ ਗਿਆ। ਇਸ ਤਰ੍ਹਾਂ ਦਾ ਜਿਹੜਾ ਅੱਜ ਦਾ ਜਿਹੜਾ ਦਿਨ ਦੇ ਵਿੱਚ ਤਾਪਮਾਨ ਦੇਖਣ ਨੂੰ ਮਿਲਿਆ। ਅਤੇ ਦੂਸਰੀ ਸਾਈਡ ਵੀ ਦੇਖ ਸਕਦੇ ਹੋ ਤੁਸੀਂ, ਇੱਧਰ ਦਿੱਲੀ ਵਾਲੀ ਸਾਈਡ ਅਤੇ ਹਿਮਾਚਲ ਦੇ ਉੱਪਰਲੇ ਹਿੱਸੇ, ਨੇੜੇ ਥੱਲੜੇ ਹਿੱਸਿਆਂ ਦੇ ਵਿੱਚ ਸਾਈਡ ਦੇ ਉੱਤੇ ਜਿਹੜੇ ਨਾਲ ਲੱਗਦੇ ਗੁਆਂਢੀ ਰਾਜ ਦੇ ਨਾਲ ਲੱਗਦੇ ਇਲਾਕੇ, ਯੂਪੀ ਐਮਪੀ ਵਾਲੀ ਸਾਈਡ, ਇਸ ਸਮੇਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਬੱਦਲੀ ਸਿਸਟਮ ਇੱਧਰ ਵੀ ਸਟਰੋਂਗ ਹੋ ਚੁੱਕਿਆ ਅਤੇ ਇੱਧਰੋਂ ਵੀ ਸਿਸਟਮ ਜਿਹੜਾ ਸਟਰੋਂਗ ਆ ਰਿਹਾ ਹੈ। ਦੋ ਤਸਵੀਰਾਂ ਨੇ ਦੋਸਤੋ, ਇਸ ਸਮੇਂ ਤੁਸੀਂ ਦੇਖ ਪਾ ਰਹੇ ਹੋਵੋਗੇ ਸਕਰੀਨ ਦੇ ਉੱਤੇ, ਜੋ ਸੈਟਲਾਈਟ ਦੀਆਂ ਰਿਕਾਰਡ ਕਰਕੇ ਤਸਵੀਰਾਂ ਪਾਈਆਂ ਨੇ। ਇਹ ਵੀ ਸਿਸਟਮ ਤਕੜਾ ਆ ਅਤੇ ਇੱਧਰੋਂ ਵੀ ਸਿਸਟਮ ਤਕੜਾ ਹੈ। ਜਦੋਂ ਇਹ ਦੋਨੋਂ ਇਸ ਤਰ੍ਹਾਂ ਇਕੱਠੇ ਹੋਣਗੇ ਤਾਂ ਪੰਜਾਬ ਦੇ ਵਿੱਚ ਆਟੋਮੈਟਿਕ ਜਾਂ ਤਾਂ ਹਨੇਰੀ ਦਾ ਸਿਸਟਮ ਵਧੂਗਾ ਇਸ ਸਾਈਡ ਨੂੰ, ਜਾਂ ਇੱਥੇ ਮੀਂਹ ਦੀਆਂ ਕਾਰਵਾਈਆਂ ਜਿਹੜੀਆਂ ਦਰਮਿਆਨੇ ਤੋਂ ਪੱਧਰ ਰੂਪ ਦੀਆਂ ਹੋਣਗੀਆਂ। ਪਰੰਤੂ ਕੱਲ੍ਹ ਦਾ ਦਿਨ ਜਿਵੇਂ ਅੱਜ ਦਾ ਦਿਨ ਲੰਘਿਆ, ਅੱਜ ਧੁੱਪ ਲੱਗ ਗਈ ਰਹੀ ਅਤੇ ਕੱਲ੍ਹ ਨੂੰ ਵੀ ਸਵੇਰ ਦੇ ਸਮੇਂ ਤੱਕ ਧੁੱਪ ਲੱਗੂਗੀ, ਦੁਪਹਿਰ ਤੋਂ ਬਾਅਦ ਥੋੜ੍ਹੀ ਜਿਹੀ ਬੱਦਲਵਾਈ ਆਊਗੀ। ਫਿਰ ਉਸ ਤੋਂ ਬਾਅਦ ਇੱਕ ਤਰੀਕ ਨੂੰ ਜਿਹੜੀਆਂ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਅਤੇ ਦੋ ਤਰੀਕ ਨੂੰ ਵੀ ਟੁੱਟਵੇਂ ਰੂਪ ਵਿੱਚ ਦੁਪਹਿਰ ਤੋਂ ਬਾਅਦ ਜਿਹੜੀਆਂ ਇਹ ਕਾਰਵਾਈਆਂ ਹੋਣਗੀਆਂ ਦੋਸਤੋ, ਦੁਪਹਿਰ ਤੋਂ ਬਾਅਦ ਚਾਂਸ ਜਿਹੜੇ ਬਣਦੇ ਹੋਏ ਨਜ਼ਰ ਆ ਰਹੇ ਨੇ। ਅਤੇ ਤਿੰਨ ਤਰੀਕ ਨੂੰ ਜਿਹੜੇ ਮੀਂਹ ਆ, ਚੰਗਾ ਤੋਂ ਦਰਮਿਆਨਾ ਮੀਂਹ ਜਿਹੜਾ ਪੰਜਾਬ ਦੇ ਕਈ ਇਲਾਕਿਆਂ ਵਿੱਚ ਲੱਗ ਸਕਦਾ। ਇਸ ਤਰ੍ਹਾਂ ਦਾ ਜਿਹੜਾ ਮਾਹੌਲ ਹੈ ਤੁਸੀਂ ਪੰਜਾਬ ਦੇ ਵਿੱਚ ਦੇਖੋਗੇ ਅਤੇ ਹਰਿਆਣਾ ਦੇ ਵਿੱਚ ਦੇਖੋਗੇ, ਚੰਡੀਗੜ੍ਹ ਦੇ ਵਿੱਚ ਦੇਖੋਗੇ।
ਉੱਤਰ ਪ੍ਰਦੇਸ਼ ਅਤੇ ਯੂਪੀ, ਐਮਪੀ ਦੇ ਵਿੱਚ ਦੇਖੋਗੇ ਇਸ ਤਰ੍ਹਾਂ ਦਾ ਜਿਹੜਾ ਮਾਹੌਲ ਆ ਉਹ ਬਣੂਗਾ। ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਹੋਣਗੀਆਂ। ਅਤੇ ਦੇਖ ਸਕਦੇ ਹੋ ਪੰਜਾਬ ਦਾ ਮੌਸਮ ਫਿਲਹਾਲ ਸਾਫ਼ ਹੈ, ਹਰਿਆਣੇ ਦਾ ਸਾਫ਼ ਹੈ, ਰਾਜਸਥਾਨ ਦਾ ਸਾਫ਼ ਹੈ ਅਤੇ ਲਹਿੰਦੇ ਪੰਜਾਬ 'ਚ ਬੱਦਲਵਾਈ ਆ ਚੁੱਕੀ ਹੈ। ਇੱਧਰ ਦੇਖ ਸਕਦੇ ਹੋ, ਇੱਧਰ ਥੋੜ੍ਹੀ ਜਿਹੀ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ, ਯਾਨੀ ਕਿ ਯੂਪੀ, ਐਮਪੀ ਵਾਲੀ ਸਾਈਡ ਇੱਧਰ ਨੂੰ ਆ ਚੁੱਕੇ ਆ ਬੱਦਲ ਅਤੇ ਉੱਪਰ ਹਿਮਾਚਲ, ਜੰਮੂ ਦੇ ਵਿੱਚ ਜਿਹੜਾ ਮੌਸਮ ਆ ਉਹ ਠੀਕ ਠਾਕ ਹੈ, ਸਾਫ਼ ਆ, ਬੱਦਲਾਂ ਤੋਂ ਰਹਿਤ ਆ। ਅਤੇ ਦੋਸਤੋ, ਹੋਰ ਕੋਈ ਅਪਡੇਟ ਆਉਂਦੀ ਹੈ ਸਾਂਝੀ ਕਰਦੇ ਰਹਾਂਗੇ। ਤਾਪਮਾਨਾਂ ਦੀ ਗੱਲ ਤੁਹਾਨੂੰ ਦੱਸ ਦਿੱਤੀ ਹੈ ਕਿ ਜਿਹੜੇ ਜਿਵੇਂ ਬਠਿੰਡਾ, ਅਬੋਹਰ, ਫਾਜ਼ਿਲਕਾ ਹੋ ਗਏ, ਇਹਨਾਂ ਇਲਾਕਿਆਂ ਦੇ ਵਿੱਚ ਜਿਹੜਾ ਤਾਪਮਾਨ ਸੀ ਉਹ ਪੰਜਾਹ ਡਿਗਰੀ ਤੋਂ ਪਲੱਸ ਦਰਜ ਕੀਤਾ ਗਿਆ, ਸੋਰੀ, ਇਕਤਾਲੀ ਡਿਗਰੀ ਤੋਂ ਪਲੱਸ ਦਰਜ ਕੀਤਾ ਗਿਆ। ਅਤੇ ਕੁਝ ਖੇਤਰਾਂ ਦਾ ਜਿਹੜਾ ਅਸੀਂ ਪਹਾੜੀ ਇਲਾਕਿਆਂ ਦੇ ਨੇੜੇ ਤੇੜੇ ਕਹੀਏ ਤਾਂ ਉੱਥੇ ਤਾਪਮਾਨ ਸੀ ਜਿਹੜਾ ਸੈਂਤੀ ਤੋਂ ਤੇਤੀ ਤੋਂ ਲੈ ਕੇ ਸੈਂਤੀ ਡਿਗਰੀ ਦੇ ਵਿੱਚ ਵਿੱਚ ਜਿਹੜਾ ਦਰਜ ਕੀਤਾ ਗਿਆ। ਵੱਖ-ਵੱਖ ਤਸਵੀਰਾਂ ਦੋਸਤੋ ਤੁਹਾਨੂੰ ਦਿਖਾ ਦਿੱਤੀਆਂ ਨੇ, ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਸਿਸਟਮ ਬਣਿਆ ਹੋਇਆ, ਇਹ ਆ ਰਿਹਾ, ਇੱਕ ਤਰੀਕ ਦੇ ਨੇੜੇ ਪਹੁੰਚ ਜੂ, ਇਹ ਤਿੰਨ ਤਰੀਕ ਦੇ ਨੇੜੇ ਤੇੜੇ ਪਹੁੰਚੂ ਜਾਂ ਪੰਜ ਦੇ, ਤਿੰਨ ਤੋਂ ਲੈ ਕੇ ਪੰਜ ਤਰੀਕ ਦੇ ਵਿੱਚ ਵਿੱਚ ਇੱਕ ਹਨੇਰੀ ਜ਼ਰੂਰ ਆ ਰਹੀ ਹੈ, ਜਿਸ ਦੇ ਨਾਲ ਥੋੜ੍ਹਾ ਜਿਹਾ ਚੌਕਸ ਰਹਿਣ ਦੀ ਸੰਭਾਵਨਾ ਇਸ ਕਰਕੇ ਬਣੀ ਹੋਈ ਹੈ, ਕਿਉਂਕਿ ਉਹ ਹਨੇਰੀ ਇਹ ਨਹੀਂ ਪਤਾ ਕਿੱਥੇ ਆ ਜੇ ਜਾਂ ਕਿਸ ਜਗ੍ਹਾ ਦੇ ਉੱਤੇ ਆ ਜੇ, ਕਿਉਂਕਿ ਹਨੇਰੀ ਦੇ ਨਾਲ ਜਿਹੜੀਆਂ ਕਈ ਵਾਰੀ ਨੁਕਸਾਨ ਜਿਹੜਾ ਜ਼ਿਆਦਾ ਹੋ ਜਾਂਦਾ ਦਰੱਖਤਾਂ ਦਾ ਜਾਂ ਹੋਰ ਵੀ ਕਈ ਚੀਜ਼ਾਂ ਦਾ ਜਿਹੜਾ ਨੁਕਸਾਨ ਆ ਉਹ ਹੋ ਜਾਂਦਾ ਦੋਸਤੋ। ਅਤੇ ਤਸਵੀਰਾਂ ਤੁਹਾਡੇ ਨਾਲ ਹਰ ਸਮੇਂ ਸਮੇਂ ਉੱਤੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਅਤੇ ਤੁਹਾਨੂੰ ਅਸੀਂ ਇੱਕ ਸਿਸਟਮ ਆ ਜਿਹੜਾ ਵੀ ਕਿੰਨੇ ਪਰਸੈਂਟ ਮੀਂਹ ਦੀਆਂ ਕਾਰਵਾਈਆਂ ਬਣੀਆਂ ਨੇ ਉਹ ਜ਼ਰੂਰ ਤੁਹਾਡੇ ਨਾਲ ਸਾਂਝਾ ਕਰ ਦਈਏ। ਵੀਡੀਓ ਲੰਬੀ ਬਹੁਤ ਹੋ ਜਾਂਦੀ ਹੈ, ਇਸ ਕਰਕੇ ਪੂਰੀ ਅਪਡੇਟ ਦੇ ਲਈ ਬਣੇ ਰਹੋ। ਥੋੜ੍ਹੀ ਥੋੜ੍ਹੀ ਅਪਡੇਟ ਜਿਹੜੀ ਤੁਹਾਨੂੰ ਅੱਜ ਰਾਤ ਤੋਂ ਹੀ ਸਾਂਝੀ ਕਰ ਦੇਵਾਂਗੇ। ਤੁਸੀਂ ਦੇਖ ਸਕਦੇ ਹੋ ਅੱਜ ਨਾਈਟ ਦੇ ਵਿੱਚ ਮੌਸਮ ਬਿਲਕੁਲ ਸਾਫ਼ ਅਤੇ ਖੁਸ਼ਕ ਬਣਿਆ ਹੋਇਆ, ਕਿਸੇ ਵੀ ਇਲਾਕੇ ਦੇ ਵਿੱਚ ਕੋਈ ਬੱਦਲਵਾਈ ਨਹੀਂ ਦਿਖਾਈ ਦੇ ਰਹੀ। ਇਸੇ ਤਰ੍ਹਾਂ ਆਉਣ ਵਾਲੇ ਘੰਟਿਆਂ ਦੇ ਵਿੱਚ, ਯਾਨੀ ਕਿ ਸਵੇਰ ਦੇ ਸਮੇਂ ਜਿਹੜਾ ਮੌਸਮ ਆ ਉਹ ਟੁੱਟਵੀਂ ਬੱਦਲਵਾਈ ਵਾਲਾ ਤਾਂ ਸਵੇਰ ਦੇ ਸਮੇਂ ਨਹੀਂ ਕਹਿ ਸਕਦੇ। ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਜਿਹੜੇ ਇੱਥੇ ਇਹ ਬੱਦਲ ਜਿਹੇ ਜਿਹੜੇ ਬਣਨੇ ਸ਼ੁਰੂ ਹੋ ਜਾਣਗੇ, ਜਿਨ੍ਹਾਂ ਦੇ ਨਾਲ ਹੁੰਮਸ ਜਿਹੀ ਭਰੀ ਗਰਮੀ ਤੋਂ ਥੋੜ੍ਹੀ ਜਿਹੀ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਅਤੇ ਕੱਲ੍ਹ ਨੂੰ ਦਸ ਪਰਸੈਂਟ ਪੂਰੇ ਪੂਰੇ ਚਾਂਸ ਨੇ ਨਮੀ ਅਤੇ ਮੀਂਹ ਦੇ ਕਾਰਵਾਈ ਦੇ। ਹੋ ਸਕਦਾ ਇੱਕਾ ਦੁੱਕਾ ਖ ਕਿਸੇ ਖਾਸ ਖੇਤਰ ਦੇ ਵਿੱਚ ਕੱਲ੍ਹ ਨੂੰ ਕਿਣਮਣ ਕਣੀ ਜਿਹੜੀ ਹੋ ਜੇ, ਕਿਉਂਕਿ ਦਸ ਪਰਸੈਂਟ ਚਾਂਸ ਇਸੇ ਕਰਕੇ ਦਿਖਾਏ ਗਏ ਨੇ। ਉਸ ਤੋਂ ਬਾਅਦ ਇੱਕ ਤਰੀਕ ਨੂੰ ਅਤੇ ਦੋ ਤਰੀਕ ਨੂੰ ਜਿਹੜਾ ਮੌਸਮ ਆ ਉਹ ਬੱਦਲਵਾਈ ਵਾਲਾ ਬਣਿਆ ਹੋਇਆ ਟੁੱਟਵੇਂ ਰੂਪ ਵਿੱਚ, ਅਤੇ ਦੋ ਤਰੀਕ ਨੂੰ ਵੀ ਜਿਹੜਾ ਅਠਾਰਾਂ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ ਮੀਂਹ ਦੀਆਂ ਕਾਰਵਾਈਆਂ ਦੇ ਟੁੱਟਵੇਂ ਰੂਪ ਦੇ ਵਿੱਚ, ਅਤੇ ਬੱਦਲਵਾਈ ਜ਼ਰੂਰ ਦਿਖਾਈ ਗਈ ਹੈ ਸੈਟਲਾਈਟ ਦੇ ਵਿੱਚ ਵੀ। ਅਤੇ ਤਿੰਨ ਤਰੀਕ ਨੂੰ ਬੱਦਲਵਾਈਆਂ ਜਿਹੜੇ ਥੋੜ੍ਹੀਆਂ ਜ਼ਿਆਦਾ ਨੇ ਅਤੇ ਅਠਾਰਾਂ ਪਰਸੈਂਟ ਮੀਂਹ ਦੇ ਕਾਰਵਾਈਆਂ ਹੋਣ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ। ਉਸ ਤੋਂ ਬਾਅਦ ਚਾਰ ਤਰੀਕ ਨੂੰ ਵੀ ਜਿਹੜਾ ਮੀਂਹ ਦੀਆਂ ਕਾਰਵਾਈਆਂ ਦੀ ਜਿਹੜੀ ਸੰਭਾਵਨਾ ਜਾਪ ਰਹੀ ਹੈ, ਚੌਵੀ ਪਰਸੈਂਟ ਜਿਹੜੇ ਚਾਂਸ ਬਣ ਚੁੱਕੇ ਨੇ। ਇਹ ਦੋਸਤੋ ਅਪਡੇਟ ਇਹੀ ਹੈ ਕਿ ਮੀਂਹ ਦੀਆਂ ਕਾਰਵਾਈਆਂ ਇੱਕ ਤਰੀਕ ਤੋਂ ਲੈ ਕੇ ਪੰਜ ਤਰੀਕ ਤੱਕ ਲਗਾਤਾਰ ਆਪਾਂ ਨੂੰ ਦੇਖਣ ਨੂੰ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਪੂਰੀ ਅਪਡੇਟ ਆ ਜਿਹੜੀ ਇਹ ਅਸੀਂ ਆਪਣੇ YouTube channel ਦੇ ਉੱਤੇ ਸ਼ੇਅਰ ਕਰਦੇ ਰਹਿੰਦੇ ਹਾਂ ਹਮੇਸ਼ਾ। ਰਾਤ ਵੀ ਸਾਂਝੀ ਕਰੀ ਅਤੇ ਅੱਜ ਵੀ ਤੁਹਾਨੂੰ ਇਸ ਸੈਟਲਾਈਟ ਦੇ ਮੁਤਾਬਕ ਜਿਹੜੀ ਜਾਣਕਾਰੀ ਦੇ ਰਿਹਾ। ਛੇ ਤਰੀਕ ਤੱਕ ਮੌਸਮ ਬੱਦਲਵਾਈ ਵਾਲਾ ਬਣਿਆ ਹੋਇਆ ਅਤੇ ਧੁੱਪ ਨਿਕਲਣ ਦੇ ਆਸਾਰ ਘੱਟ ਨੇ, ਕਿਉਂਕਿ ਧੁੱਪ ਮੱਧਮ ਜਿਹੀ ਹੋਊਗੀ ਜੇਕਰ ਹੋ ਨਿਕਲੀ ਵੀ।
ਅਤੇ ਦੂਸਰਾ ਕਾਰਨ ਕੀ ਹੈ ਕਿ ਜਦੋਂ ਵੀ ਕੋਈ ਸਿਸਟਮ ਆਉਂਦਾ ਤਾਂ ਜਦੋਂ ਪੁਰੇ ਦੀਆਂ ਹਵਾਵਾਂ ਜ਼ਿਆਦਾ ਤੇਜ਼ ਚੱਲਦੀਆਂ ਨੇ ਤਾਂ ਅੱਗੇ ਜਿਹੜੇ ਇਸ ਦੇ ਨਾਲ ਨਮੀ ਇਕੱਠੀ ਹੋ ਕੇ ਤਾਪਮਾਨ ਵੱਧਦੇ ਨੇ। ਤਾਪਮਾਨ ਵਧਣ ਤੋਂ ਬਾਅਦ ਹਨੇਰੀ ਵਾਲਾ ਸਿਸਟਮ ਬਣਦਾ ਜਾਂ ਫਿਰ ਮੀਂਹ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਵਿੱਚ ਹੁੰਦੀਆਂ ਨੇ। ਅਜਿਹਾ ਮੌਸਮ ਦੋਸਤੋ ਬਣਿਆ ਹੋਇਆ ਅਤੇ ਆਉਣ ਵਾਲੇ ਦਿਨਾਂ ਵਿੱਚ ਜ਼ਰੂਰ ਹੋ ਸਕਦਾ ਕੱਲ੍ਹ ਨੂੰ ਦੁਪਹਿਰ ਤੋਂ ਬਾਅਦ ਹੀ ਜਿਹੜੀਆਂ ਬੱਦਲਵਾਈ ਦੀਆਂ ਕਾਰਵਾਈਆਂ ਟੁੱਟਵੇਂ ਰੂਪ ਦੇ ਵਿੱਚ ਗਰਜ ਲਿਸ਼ਕ ਦੀ ਜਿਹੜੀ ਸੰਭਾਵਨਾ ਪਹਾੜੀ ਇਲਾਕਿਆਂ ਦੇ ਵਿੱਚ ਬਣ ਜਾਵੇ। ਹੋਰ ਕੋਈ ਵੀ ਅਪਡੇਟ ਆਊਗੀ, ਦਿਨ ਵੇਲੇ ਲਾਈਵ ਹੋ ਕੇ ਜਾਣਕਾਰੀ ਜਿਹੜੀ ਸਾਂਝੀ ਕਰਾਂਗੇ ਅਤੇ ਤੁਸੀਂ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਦੇ ਰਹੋ, ਕਮੈਂਟ ਕਰਦੇ ਰਹੋ ਅਤੇ ਲਾਈਕ ਸ਼ੇਅਰ ਕਰਦੇ ਰਹੋ। ਤਦ ਤੱਕ ਲਈ ਧੰਨਵਾਦ, ਮਿਹਰਬਾਨੀ, ਰੱਬ ਰਾਖਾ।